ਦੋ ਵਾਰ ਵਿਧਾਨ ਸਭਾ ਜਿੱਤੀ ਹੈ, ਲੋਕ ਸਭਾ ਪਹਿਲੀ ਵਾਰ ਲੜ ਰਹੇ ਹੋ, ਕੀ ਚੁਣੌਤੀ ਅੱਗੇ ਤੁਸੀਂ ਆਪਣੇ ਲਈ?
ਸਾਰੀਆਂ ਪਾਰਟੀਆਂ ਦੇ ਦੋਹਰੇ ਚਿਹਰੇ ਨੇ, ਨਕਾਬ ਹੋਰ ਪਾਏ ਨੇ, ਅਸਲੀ ਚਿਹਰੇ ਹੋਰ ਨੇ। ਜਦੋਂ ਤਾਂ ਲੋਕਾਂ ਦੀਆਂ ਸੱਥਾਂ 'ਚ ਆਉਂਦੇ ਨੇ ਉਦੋਂ ਗੱਲਾਂ ਹੋਰ ਕਰਦੇ ਨੇ, ਔਰ ਜਦੋਂ ਪਾਰਲੀਮੈਂਟ ਜਾਂ ਵਿਧਾਨ ਸਭਾ 'ਚ ਪਹੁੰਚ ਜਾਂਦੇ ਨੇ ਫਿਰ ਇਹਨਾਂ ਦਾ ਵਰਤਾਰਾ ਹੋਰ ਹੁੰਦਾ।
ਤੁਸੀਂ ਕਹਿ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਗੱਲ ਕਰਦਾ, ਪਰ ਤੁਹਾਡੇ ਮੁਕਾਬਲੇ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੈਗੇ ਨੇ, ਉਹ ਵੀ ਕੌਮ ਦੀ ਗੱਲ ਕਰਦੇ ਨੇ, ਉਹ ਵੀ ਪੰਥ ਦੀ ਗੱਲ ਕਰਦੇ ਨੇ।
ਜਿਸ ਤਰ੍ਹਾਂ ਦੀ ਨੀਤੀ ਨਾਲ ਉਹ ਚੱਲਦੇ ਨੇ, ਉਸ ਢੰਗ ਨਾਲ ਪੰਥ ਔਰ Punjab ਦਾ ਭਲਾ ਦੇਸ਼ 'ਚ ਨਹੀਂ ਹੋ ਸਕਦਾ। ਕਾਲੜਾ ਰਿਪੋਰਟ ਆਪਾਂ ਪੜ੍ਹੀ ਹੈ, ਪੱਚੀ ਹਜ਼ਾਰ ਨੌਜਵਾਨ ਸਾਡੇ ਅਣਖ ਔਰ ਗੈਰਤ ਵਾਲੇ ਜਿਨ੍ਹਾਂ ਦੀਆਂ ਲਾਸ਼ਾਂ ਦਾ ਸੰਸਕਾਰ ਹੋਇਆ, ਜਿਨ੍ਹਾਂ ਦੀ ਕੋਈ ਪਤਾ ਵੀ ਨਹੀਂ ਲੱਗਿਆ ਵੀ ਕੌਣ ਸੀ। ਸੋ ਇਸ ਤਰ੍ਹਾਂ ਦਾ ਵਰਤਾਰਾ Punjab ਨੇ ਹੰਢਾਇਆ, ਲੱਖਾਂ ਨੌਜਵਾਨ ਸ਼ਹੀਦ ਹੋਏ, ਹਿੰਦੂ ਵੀ ਉਜੜੇ ਨੇ ਵੀਰ ਸਾਡੇ, ਹਿੰਦੂਆਂ ਦੇ ਕਤਲੇਆਮ ਵੀ ਹੋਏ ਨੇ। ਦੁਬਾਰਾ Punjab ਨੂੰ ਅਸੀਂ ਉਸ ਤਰ੍ਹਾਂ ਦੇ ਵਾਤਾਵਰਨ 'ਚ, ਉਸ ਤਰ੍ਹਾਂ ਦੇ ਮਾਹੌਲ 'ਚ ਨਹੀਂ ਧੱਕਣਾ।
ਜੋ ਗੱਲਾਂ ਸਿਮਰਨਜੀਤ ਸਿੰਘ ਮਾਨ ਨੇ ਪਹਿਲਾਂ ਰੱਖੀਆਂ ਸੀ ਲੋਕਾਂ ਦੇ ਸਾਹਮਣੇ ਜ਼ਿਮਨੀ ਚੋਣ ਵੇਲੇ ਹਨਾ, ਫਿਰ ਵੀ ਵੱਖਵਾਦੀ ਜੋ ਤੁਸੀਂ ਕਹਿ ਕੇ ਵੱਖਵਾਦੀ ਗੱਲਾਂ ਕਰਦੇ ਆ, ਪਹਿਲਾਂ ਗੱਲਾਂ ਵੀ ਉਹੀ ਸੀ, ਹੁਣ ਵੀ ਉਹਨਾਂ ਦੀ ਉਹੀ ਗੱਲਾਂ ਨੇ, ਫਿਰ ਵੀ ਭਾਰੀ ਬਹੁਮਤ ਦੇ ਨਾਲ ਉਹ ਜਿੱਤੇ ਸੀ।
ਉਹ ਨੈਗੇਟਿਵ VOTING ਸੀ ਆਮ ਆਦਮੀ ਪਾਰਟੀ ਦੇ ਖਿਲਾਫ।
ਉੱਨੀ ਸੌ ਛਿਆਨਵੇਂ ਤੋਂ ਬਾਅਦ, ਜੇ ਮੈਂ ਗਲਤ ਨਾ ਹੋਵਾਂ ਤਾਂ ਅਠਾਈ ਸਾਲਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਇਕੱਲਾ ਲੜ ਰਿਹਾ। ਇਸ ਤੋਂ ਪਹਿਲਾਂ ਗੱਠਜੋੜ ਦੇ ਨਾਲ ਸੀਗਾ। ਤੁਹਾਨੂੰ ਲੱਗਦਾ ਨਹੀਂ ਅੱਜ ਬੀਜੇਪੀ ਤੁਹਾਡੇ ਨਾਲ ਨਹੀਂ ਹੈਗੀ, ਤੁਹਾਨੂੰ ਇਹਦਾ ਲਾਸ ਹੋ ਸਕਦਾ, ਕੋਈ ਨੁਕਸਾਨ Punjab 'ਚ ਹੋ ਸਕਦਾ?
ਔਰ ਸ਼੍ਰੋਮਣੀ ਅਕਾਲੀ ਦਲ ਦੇ ਮੁੱਦਿਆਂ ਤੇ ਬੀਜੇਪੀ ਨਾਲ ਸਮਝੌਤਾ, ਕੋਈ ਵੋਟਾਂ ਦੀ ਸੀਟਾਂ ਦੀ ਗੱਲ ਕਰਨੀ ਹੁੰਦੀ ਤਾਂ ਕੋਈ ਮਸਲਾ ਨਹੀਂ ਸੀ।
ਸ਼੍ਰੋਮਣੀ ਅਕਾਲੀ ਦਲ ਬੇਅਦਬੀ ਕਰਕੇ ਕਾਫੀ ਘਿਰਿਆ ਨਾ, ਮੈਨੂੰ ਲੱਗਦਾ ਪਾਰਟੀ ਨੂੰ ਸ਼ਾਇਦ ਨੁਕਸਾਨ ਵੀ ਹੋਇਆ।
ਇੱਕ ਪੰਥਕ ਸਰਕਾਰ ਆ, ਪੰਥਕ ਸਰਕਾਰ 'ਚ ਬੇਅਦਬੀਆਂ ਦਾ ਹੋਣਾ ਸਾਡੇ ਲਈ ਬੜੀ ਸ਼ਰਮਿੰਦਗੀ ਔਰ ਮੰਦਭਾਗੀ ਗੱਲ ਹੈ। ਉਹ ਸਾਡੇ ਤੇ ਗਿਲਾ ਲੋਕਾਂ ਦਾ ਜਾਇਜ਼ ਸੀ ਔਰ ਇਸ ਕਰਕੇ ਲੋਕਾਂ ਨੇ ਸਾਨੂੰ ਸਜ਼ਾ ਦਿੱਤੀ ਕਿ ਦੁਸ਼ਮਣਾਂ ਨੇ ਤਾਂ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਕੀਤੀਆਂ, ਮਿੱਥ ਕੇ ਕੀਤੀਆਂ। ਕਾਂਗਰਸ ਨੇ ਬਲੂ ਸਟਾਰ ਆਪਰੇਸ਼ਨ ਕੀਤਾ, ਦਿੱਲੀ ਦੇ ਦੰਗੇ ਕਰਵਾਏ, ਲੋਕਾਂ ਨੇ ਉਹਨਾਂ ਨੂੰ ਦੁਸ਼ਮਣ ਜਮਾਤ ਗਿਣਦੇ ਸੀ, ਉਹਨਾਂ ਤੇ ਗਿਲਾ ਨਹੀਂ ਸੀ, ਸਾਡੇ ਤੇ ਗਿਲਾ ਸੀ।
ਢੀਂਡਸਾ ਪਰਿਵਾਰ ਅਕਾਲੀ ਦਲ ਦੇ ਵਿੱਚ ਆਇਆ ਸੀ, ਚਰਚਾ ਸੀ, ਕਿਆਸ ਲਾਈਆਂ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜੀ ਟਿਕਟ ਦਿੱਤੀ ਜਾ ਸਕਦੀ, ਤਾਂ ਉਹਨਾਂ ਦੀ ਨਾਰਾਜ਼ਗੀ ਵੀ ਜੱਗ ਜ਼ਾਹਰ ਹੋਈ ਸੀ।
ਉਹਨਾਂ ਨੇ ਨਾ ਤਾਂ ਕੋਈ ਸ਼ਰਤ ਰੱਖੀ ਸੀ ਔਰ ਨਾ ਮੇਰਾ ਖਿਆਲ ਹੈ ਕੋਈ ਇਸ ਤਰ੍ਹਾਂ ਦੀ ਗੱਲ ਕੋਈ ਹੋਈ ਸੀ ਪਹਿਲਾਂ। ਦੇਖੋ, ਮੁਕਾਬਲਾ ਤਾਂ ਲੋਕ ਤੈਅ ਕਰਨਗੇ, ਹਫ਼ਤੇ ਦਸ ਦਿਨਾਂ ਨੂੰ ਪਤਾ ਲੱਗੂਗਾ, ਪਰ ਤੁਹਾਨੂੰ ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ ਕਿ ਅਕਾਲੀ ਦਲ ਵਰਸਸ ਹੋਊਗਾ ਕਿਸੇ ਦਾ ਹੋਵੇ, ਸੁਖਪਾਲ ਸਿੰਘ ਖਹਿਰਾ ਸਾਹਿਬ ਚਿਹਰਾ ਚਿਹਰਾ ਕਿਵੇਂ ਵੱਡਾ ਕਿਹਨੇ ਬਣਾਇਆ ਇਹ ਤਾਂ ਮੈਂ ਨਹੀਂ ਜਾਣਦਾ, ਨਾ ਤਾਂ ਉਹਨਾਂ ਦੀ ਪੰਥ ਔਰ Punjab ਲਈ ਕੋਈ ਦੇਣ, ਕੋਈ ਕੁਰਬਾਨੀ ਹੈ ਉਹਨਾਂ ਦੀ, ਕੋਈ ਸੰਗਰੂਰ ਲਈ ਦੇਣ ਹੈ ਉਹਨਾਂ ਦੀ ਵੱਖਰੀ ਕਿਸਮ ਦੀ, ਵੀ ਸੰਗਰੂਰ ਲਈ ਉਹਨਾਂ ਨੇ ਕੋਈ ਕੰਮ ਕੀਤਾ, ਕੋਈ ਕੀ ਦੇਣ ਕੀ ਹੈ। ਸੋਸ਼ਲ ਮੀਡੀਆ ਪ੍ਰੋਜੈਕਸ਼ਨ ਹੈ, ਪੰਜਵੀਂ ਪਾਰਟੀ ਹੈ ਉਹਨਾਂ ਦੀ, ਕੋਈ ਸਿਧਾਂਤ ਹੈ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਚੋਣ ਅਖਾੜਾ ਭਖਿਆ ਹੋਇਆ ਹੈ, ਸਿਆਸੀ ਪਹਿਲਵਾਨ ਮੈਦਾਨ ਦੇ ਵਿੱਚ ਹੈਗੇ ਨੇ, ਸਾਰੀਆਂ ਪਾਰਟੀਆਂ ਦੇ ਵੱਲੋਂ ਉਮੀਦਵਾਰਾਂ ਨੂੰ ਐਲਾਨ ਦਿੱਤਾ ਗਿਆ ਹੈ। ਤਾਂ ਸੰਗਰੂਰ ਦੀ ਗੱਲ ਕਰ ਲਈਏ ਤਾਂ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਕਬਾਲ ਸਿੰਘ ਝੂੰਦਾ ਤੇ ਦਾਅ ਖੇਡਿਆ ਗਿਆ। ਹਾਲਾਂਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਵੀ ਮੈਦਾਨ ਦੇ ਵਿੱਚ ਹੈਗੇ ਨੇ। ਤਾਂ ਅੱਜ ਗੱਲਬਾਤ ਕਰਾਂਗੇ ਸਿਆਸੀ ਪਹਿਲਵਾਨ ਪ੍ਰੋਗਰਾਮ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਸੰਗਰੂਰ ਤੋਂ ਇਕਬਾਲ ਸਿੰਘ ਝੂੰਦਾ ਸਾਡੇ ਨਾਲ ਹੈਗੇ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਬੀਬਾ ਜੀ, thank you.
ਪਹਿਲਾ ਸਵਾਲ ਤਾਂ ਇਹੀ, ਦੋ ਵਾਰ ਵਿਧਾਨ ਸਭਾ ਜਿੱਤੀ ਹੈ, ਲੋਕ ਸਭਾ ਪਹਿਲੀ ਵਾਰ ਲੜ ਰਹੇ ਹੋ, ਕੀ ਚੁਣੌਤੀ ਅੱਗੇ ਤੁਸੀਂ ਆਪਣੀ ਵੇਖਦੇ ਹੋ?
ਦੇਖੋ, ਜਦੋਂ ਤੁਸੀਂ ਚੋਣ ਲੜਦੇ ਹੋ ਚੁਣੌਤੀਆਂ ਤਾਂ ਹੋਣੀਆਂ। ਇੱਕ ਜਿਵੇਂ ਜੇ ਕਹਿ ਲਈਏ ਤਾਂ ਇੱਕ ਜੰਗ ਦਾ ਮੈਦਾਨ ਹੁੰਦਾ ਜਿਹਨੂੰ ਸਾਰਿਆਂ ਨੇ ਆਪੋ ਆਪਣੇ ਢੰਗ ਨਾਲ ਲੈਣਾ ਔਰ ਲੜਨਾ। ਸੋ ਚੁਣੌਤੀਆਂ ਤਾਂ ਹੋਣਗੀਆਂ, ਪਰੰਤੂ ਜੋ ਮਾਹੌਲ ਹੈ Punjab ਦਾ ਅੱਜ, Punjab ਦੇ ਲੋਕ ਦੁਬਾਰਾ ਇਸ ਗੱਲ ਨੂੰ ਮਹਿਸੂਸ ਕਰਨ ਲੱਗੇ ਨੇ ਕਿ ਆਪਣੀ ਖੇਤਰੀ ਪਾਰਟੀ, ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਪੰਥ ਔਰ Punjab ਦੀ ਗੱਲ ਕਰਨ ਵਾਲਾ ਕੋਈ ਰਿਹਾ ਨਹੀਂ। ਸਾਰੀਆਂ ਪਾਰਟੀਆਂ ਦੇ ਦੋਹਰੇ ਚਿਹਰੇ ਨੇ, ਨਕਾਬ ਹੋਰ ਪਾਏ ਨੇ, ਅਸਲੀ ਚਿਹਰੇ ਹੋਰ ਨੇ। ਜਦੋਂ ਤਾਂ ਲੋਕਾਂ ਦੀਆਂ ਸੱਥਾਂ 'ਚ ਆਉਂਦੇ ਨੇ ਉਦੋਂ ਗੱਲਾਂ ਹੋਰ ਕਰਦੇ ਨੇ, ਔਰ ਜਦੋਂ ਪਾਰਲੀਮੈਂਟ ਜਾਂ ਵਿਧਾਨ ਸਭਾ 'ਚ ਪਹੁੰਚ ਜਾਂਦੇ ਨੇ ਫਿਰ ਇਹਨਾਂ ਦਾ ਵਰਤਾਰਾ ਹੋਰ ਹੁੰਦਾ। ਸੋ ਇਸ ਇਹ ਚੀਜ਼ ਨੂੰ ਲੋਕ ਅੱਜ ਸਮਝਣ ਲੱਗੇ ਨੇ Punjab ਦੇ ਕਿ ਜੇ Punjab ਹਿਤੈਸ਼ੀ ਪੰਥ ਦਰਦੀ ਕਿਸੇ ਕੋਈ ਜਮਾਤ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਔਰ ਆਪਾਂ ਨੂੰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਲਿਆਉਣਾ ਚਾਹੀਦਾ ਜੇ ਆਪਾਂ ਪੰਥ ਔਰ Punjab ਦੇ ਮਸਲਿਆਂ ਨੂੰ ਹੱਲ ਕਰਨਾ ਚਾਹੁੰਦੇ ਹਾਂ।
ਤੁਸੀਂ ਕਹਿ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਗੱਲ ਕਰਦਾ, ਪਰ ਤੁਹਾਡੇ ਮੁਕਾਬਲੇ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੈਗੇ ਨੇ, ਉਹ ਵੀ ਕੌਮ ਦੀ ਗੱਲ ਕਰਦੇ ਨੇ, ਉਹ ਵੀ ਪੰਥ ਦੀ ਗੱਲ ਕਰਦੇ ਨੇ।
ਜਿਹੜਾ ਉਹਨਾਂ ਦਾ ਪਲੇਟਫਾਰਮ ਹੈ, ਜਿਹੜਾ ਉਹਨਾਂ ਦਾ, ਮੈਂ ਉਹਨਾਂ ਦੀ ਸ਼ਖਸੀਅਤ ਬਾਰੇ ਜਾਂ ਮੈਂ ਉਹਨਾਂ ਦੇ ਜੀਵਨ ਬਾਰੇ ਨਹੀਂ ਕੋਈ ਗੱਲ ਕਰਦਾ, ਪਰੰਤੂ ਜਿਸ ਤਰ੍ਹਾਂ ਦਾ ਵਰਤਾਰਾ, ਜਿਸ ਤਰ੍ਹਾਂ ਦੀ ਨੀਤੀ ਨਾਲ ਉਹ ਚੱਲਦੇ ਨੇ, ਉਸ ਢੰਗ ਨਾਲ ਪੰਥ ਔਰ Punjab ਦਾ ਭਲਾ ਦੇਸ਼ 'ਚ ਨਹੀਂ ਹੋ ਸਕਦਾ। ਵੱਖਵਾਦੀ ਗੱਲਾਂ ਜਾਂ ਹੋਰ ਗੱਲਾਂ, Punjab ਨੇ ਬਹੁਤ ਵੱਡਾ ਸੰਤਾਪ ਹੰਢਾਇਆ। ਖਾਲੜਾ ਰਿਪੋਰਟ ਆਪਾਂ ਪੜ੍ਹੀ ਹੈ, ਪੱਚੀ ਹਜ਼ਾਰ ਨੌਜਵਾਨ ਸਾਡੇ ਅਣਖ ਔਰ ਗੈਰਤ ਵਾਲੇ ਜਿਨ੍ਹਾਂ ਦੀਆਂ ਲਾਸ਼ਾਂ ਦਾ ਸੰਸਕਾਰ ਹੋਇਆ, ਜਿਨ੍ਹਾਂ ਦੀ ਕੋਈ ਪਤਾ ਵੀ ਨਹੀਂ ਲੱਗਿਆ ਵੀ ਕੌਣ ਸੀ। ਸੋ ਇਸ ਤਰ੍ਹਾਂ ਦਾ ਵਰਤਾਰਾ Punjab ਨੇ ਹੰਢਾਇਆ, ਲੱਖਾਂ ਨੌਜਵਾਨ ਸ਼ਹੀਦ ਹੋਏ ਨੇ, ਹਿੰਦੂ ਵੀ ਉਜੜੇ ਨੇ ਵੀਰ ਸਾਡੇ, ਹਿੰਦੂਆਂ ਦੇ ਕਤਲੇਆਮ ਵੀ ਹੋਏ ਨੇ। ਦੁਬਾਰਾ Punjab ਨੂੰ ਅਸੀਂ ਉਸ ਤਰ੍ਹਾਂ ਦੇ ਵਾਤਾਵਰਨ 'ਚ, ਉਸ ਤਰ੍ਹਾਂ ਦੇ ਮਾਹੌਲ 'ਚ ਨਹੀਂ ਤੱਕਣਾ। ਸੋ ਇਹ ਗੱਲਾਂ ਕਰਕੇ ਲੋਕ ਜਜ਼ਬਾਤਾਂ ਨਾਲ ਖੇਡ ਕੇ ਕੋਈ ਮਸਲੇ ਸਾਡੇ ਹੱਲ ਨਹੀਂ ਹੋਣੇ। ਅਸੀਂ ਇਸ ਦੇਸ਼ ਦੇ ਵਾਸੀ ਹਾਂ, ਇਸ ਦੇਸ਼ ਲਈ ਗੁਰੂ ਗੁਰੂ ਸਾਹਿਬਾਨ ਤੋਂ ਲੈ ਕੇ ਪਹਿਲੇ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ, ਪੰਜਵੇਂ ਪਾਤਸ਼ਾਹ ਦੀ ਸ਼ਹਾਦਤ, ਨੌਵੇਂ ਪਾਤਸ਼ਾਹ ਦੀ ਸ਼ਹਾਦਤ, ਦਸਵੇਂ ਪਾਤਸ਼ਾਹ ਨੇ ਸਰਬੰਸ ਵਾਰਿਆ। ਉਹ ਤੋਂ ਬਾਅਦ ਸਿੱਖਾਂ ਦਾ ਇਤਿਹਾਸ, ਆਜ਼ਾਦੀ ਤੋਂ ਪਹਿਲਾਂ ਦਾ ਇਤਿਹਾਸ, ਬਾਅਦ ਦਾ ਇਤਿਹਾਸ, ਸਾਰਾ ਇਤਿਹਾਸ, ਸਿੱਖ ਇਤਿਹਾਸ ਇਸ ਦੇਸ਼ ਦੀ ਰਾਖੀ ਲਈ ਭਰਿਆ ਪਿਆ। ਸੋ ਇਹ ਦੇਸ਼ ਨੂੰ ਇਹ ਸਮਝਣਾ ਚਾਹੀਦਾ, ਹਕੂਮਤ ਕਿਸੇ ਦੀ ਵੀ ਹੋਵੇ, ਸਾਡੇ ਮਸਲੇ ਨੇ ਇਸ ਦੇਸ਼ 'ਚ, ਉਹ ਹੱਲ ਹੋਣੇ ਚਾਹੀਦੇ ਨੇ। ਅਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਉਹ ਲੜਾਈ ਲੜਾਂਗੇ, ਪਰ ਵੱਖਵਾਦੀ ਤਰੀਕੇ ਨਾਲ ਨਹੀਂ।
ਜੋ ਗੱਲਾਂ ਸਿਮਰਨਜੀਤ ਸਿੰਘ ਮਾਨ ਨੇ ਪਹਿਲਾਂ ਰੱਖੀਆਂ ਸੀ ਲੋਕਾਂ ਦੇ ਸਾਹਮਣੇ ਜ਼ਿਮਨੀ ਚੋਣ ਵੇਲੇ ਹਨਾ, ਫਿਰ ਵੀ ਵੱਖਵਾਦੀ ਜੋ ਤੁਸੀਂ ਕਹਿ ਕੇ ਵੱਖਵਾਦੀ ਗੱਲਾਂ ਕਰਦੇ ਆ, ਪਹਿਲਾਂ ਗੱਲਾਂ ਵੀ ਉਹੀ ਸੀ, ਹੁਣ ਵੀ ਉਹਨਾਂ ਦੀ ਉਹੀ ਗੱਲਾਂ ਨੇ, ਫਿਰ ਵੀ ਭਾਰੀ ਬਹੁਮਤ ਦੇ ਨਾਲ ਉਹ ਜਿੱਤੇ ਸੀਗੇ ਸੰਗਰੂਰ।
ਉਹ ਨੈਗੇਟਿਵ VOTING ਸੀ ਆਮ ਆਦਮੀ ਪਾਰਟੀ ਦੇ ਖਿਲਾਫ, ਹੁਣ ਵੀ ਨੈਗੇਟਿਵ VOTING ਹੋਣੀ ਆ ਆਮ ਆਦਮੀ ਦੇ ਖਿਲਾਫ। ਸੋ ਲੋਕ ਸੰਗਰੂਰ ਦੇ ਜਿਵੇਂ ਆਪਾਂ ਕਹਿੰਦੇ ਹਾਂ ਸਤਿਕਾਰ ਵੀ ਬਹੁਤ ਦਿੰਦੇ ਨੇ, ਔਰ ਜਦੋਂ ਫਿਰ ਸਿੱਟਦੇ ਨੇ ਉਹ ਸਿੱਟਦੇ ਵੀ ਇਸੇ ਤਰ੍ਹਾਂ ਹੀ ਨੇ। ਸੋ ਇਸ ਕਰਕੇ ਉਹ ਨੈਗੇਟਿਵ VOTING ਕਾਰਨ ਉਹਨਾਂ ਨੂੰ ਮੌਕਾ ਮਿਲਿਆ, ਕਿਉਂਕਿ ਲੋਕਾਂ ਨੂੰ ਲੱਗਿਆ ਕਿ ਮੁਕਾਬਲਾ ਉਹਨਾਂ ਨਾਲ ਹੀ ਹੈ। ਸੋ ਇਸ ਕਰਕੇ ਵੋਟਾਂ ਪਾਈਆਂ, ਇੱਕ ਤਰਫਾ ਪਈਆਂ। ਹੁਣ ਉਹ ਮਾਹੌਲ ਨਹੀਂ ਹੈ। ਇਸ ਵਾਰ ਲੋਕ ਦੁਬਾਰਾ ਆਪਣੀ ਖੇਤਰੀ ਪਾਰਟੀ ਵੱਲ ਨੂੰ ਮੁੜ ਰਹੇ ਨੇ ਔਰ ਲੋਕ ਚਾਹੁੰਦੇ ਨੇ ਕਿ ਹਿੰਦੁਸਤਾਨ ਦੀ ਸਰਕਾਰ ਨਾਲ ਹਿੰਦੁਸਤਾਨ ਦੇ ਸਿਸਟਮ 'ਚ ਕਿਹੜੀ ਪਾਰਟੀ ਪੰਥ ਔਰ Punjab ਦੀ ਨੁਮਾਇੰਦਗੀ ਸਹੀ ਢੰਗ ਨਾਲ ਕਰ ਸਕਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ, ਹੋਰ ਕੋਈ ਹੈ ਨਹੀਂ। ਚਾਹੇ ਗੱਲ ਡਿਵੈਲਪਮੈਂਟ ਦੀ ਹੈ, ਚਾਹੇ ਸਾਡੇ ਮੁੱਦਿਆਂ ਦੀ ਹੈ, ਚਾਹੇ ਸਾਡੇ ਪਾਣੀਆਂ ਦੀ ਹੈ, ਰਾਜਧਾਨੀ ਦੀ ਹੈ, ਸਾਡਾ ਨੌਜਵਾਨਾਂ 'ਤੇ ਝੂਠੇ ਐਨ ਐਸ ਏ ਲਾਏ ਗਏ ਉਹਦੀ ਗੱਲ ਹੈ, ਬੰਦੀ ਸਿੰਘਾਂ ਦੀ ਗੱਲ ਹੈ, ਕਿਸਾਨੀ ਮਸਲਿਆਂ ਦੀ ਗੱਲ ਹੈ। ਇਹ ਸਾਰੇ ਮਸਲੇ ਜੇ ਉਠਾਊਗਾ ਤਾਂ ਇਕੱਲਾ ਸ਼੍ਰੋਮਣੀ ਅਕਾਲੀ ਦਲ ਉਠਾਊਗਾ।
ਉੱਨੀ ਸੌ ਛਿਆਨਵੇਂ ਤੋਂ ਬਾਅਦ, ਜੇ ਮੈਂ ਗਲਤ ਨਾ ਹੋਵਾਂ ਤਾਂ ਅਠਾਈ ਸਾਲਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਇਕੱਲਾ ਲੜ ਰਿਹਾ। ਇਸ ਤੋਂ ਪਹਿਲਾਂ ਗੱਠਜੋੜ ਦੇ ਨਾਲ ਸੀਗਾ। ਤੁਹਾਨੂੰ ਲੱਗਦਾ ਨਹੀਂ ਅੱਜ ਬੀਜੇਪੀ ਤੁਹਾਡੇ ਨਾਲ ਨਹੀਂ ਹੈਗੀ, ਤੁਹਾਨੂੰ ਇਹਦਾ ਲਾਸ ਹੋ ਸਕਦਾ, ਕੋਈ ਨੁਕਸਾਨ Punjab 'ਚ ਹੋ ਸਕਦਾ?
ਨਹੀਂ, ਲਾਸ ਨਫੇ ਨੁਕਸਾਨ ਦਾ ਮਸਲਾ ਨਹੀਂ ਹੈ, ਇਕੱਲਾ ਵੋਟਾਂ ਦੀ ਗੱਲ ਨਹੀਂ ਹੈ। ਗੱਲ ਹੁੰਦੀ ਹੈ ਆਪਦੇ ਏਜੰਡੇ ਤੇ ਮੁੜਨ ਦੀ। ਸ਼੍ਰੋਮਣੀ ਅਕਾਲੀ ਦਲ ਆਪਦੀ ਦੁਬਾਰਾ ਜੋ ਉਹਦੀ ਵਿਰਾਸਤ ਆ ਸ਼੍ਰੋਮਣੀ ਅਕਾਲੀ ਦਲ ਦੀ, ਉਸ ਵਿਰਾਸਤ 'ਤੇ ਆਇਆ ਔਰ ਸ਼੍ਰੋਮਣੀ ਅਕਾਲੀ ਦਲ ਨੇ ਮੁੱਦਿਆਂ 'ਤੇ ਬੀਜੇਪੀ ਨਾਲ ਸਮਝੌਤਾ ਤੋੜਿਆ। ਕੋਈ ਵੋਟਾਂ ਦੀ ਸੀਟਾਂ ਦੀ ਗੱਲ ਕਰਨੀ ਹੁੰਦੀ ਤਾਂ ਕੋਈ ਮਸਲਾ ਨਹੀਂ ਸੀ। ਸੋ ਸਾਡੀਆਂ ਸ਼ਰਤਾਂ ਸੀ ਕਿ ਕਿਸਾਨ ਕਿਸਾਨ ਬੈਠੇ ਨੇ, ਐਮ ਐਸ ਪੀ ਦਾ ਮਸਲਾ ਪ੍ਰਧਾਨ ਮੰਤਰੀ ਜੀ ਨੇ ਅਨਾਉਂਸਮੈਂਟ ਕੀਤੀ ਹੈ ਕਿ ਅਸੀਂ ਕਿਸਾਨੀ ਮਸਲੇ ਹੱਲ ਕਰਨ ਦਾ ਐਲਾਨ ਕੀਤਾ, ਉਹਨਾਂ ਨੇ ਨਹੀਂ ਕੀਤਾ। ਬੰਦੀ ਸਿੰਘਾਂ ਦਾ ਤੁਸੀਂ ਸਾਢੇ ਪੰਜ ਸੌ ਸਾਲਾਂ ਸਮਾਗਮਾਂ ਤੇ ਸੁਲਤਾਨਪੁਰ ਲੋਧੀ ਅਨਾਉਂਸ ਕੀਤਾ, ਤੁਸੀਂ ਉਹ ਨਹੀਂ ਛੱਡੇ। ਤੁਸੀਂ ਝੂਠਾ ਐਨ ਐਸ ਏ ਲਾ ਰਹੇ ਹੋ ਆਮ ਆਦਮੀ ਪਾਰਟੀ ਤੇ ਬੀਜੇਪੀ ਰਲ ਕੇ। ਸਾਡੇ ਗੁਰਧਾਮਾਂ 'ਚ ਦਖਲ ਦਿੱਤਾ ਜਾ ਰਿਹਾ, ਸ਼੍ਰੋਮਣੀ ਕਮੇਟੀ ਤੋੜਤੀ, ਹਰਿਆਣੇ ਦੀ ਲਹਿਦਾ ਬਣਾਤੀ, ਹਜ਼ੂਰ ਸਾਹਿਬ ਦੇ ਬੋਰਡ 'ਚ ਦਖਲ ਦਿੱਤਾ ਜਾ ਰਿਹਾ, ਸਾਡੇ ਸਿੱਖ ਮਸਲਿਆਂ ਨੂੰ ਉਲਝਾਇਆ ਜਾ ਰਿਹਾ। ਸੋ ਇਹ ਸਾਡੀਆਂ ਮੁਸ਼ਕਲਾਂ ਸੀ, ਮਸਲੇ ਸੀ, ਉਹਨਾਂ ਦੇ ਮੁੱਦਿਆਂ ਤੇ ਅਸੀਂ ਸਮਝੌਤਾ ਤੋੜਿਆ। ਸੀਟਾਂ ਮਸਲਾ ਨਹੀਂ ਹੈ, ਵੋਟਾਂ ਘੱਟ ਪੈਂਦੀਆਂ ਵੱਧ ਪੈਂਦੀਆਂ।
ਚਰਚਾ ਝੁੰਦਾ ਸਾਹਿਬ ਹੋਈ ਸੀ ਕਿ ਇਲੈਕਸ਼ਨ ਤੋਂ ਪਹਿਲਾਂ ਗੱਠਜੋੜ ਦੁਬਾਰੇ ਹੋ ਸਕਦਾ ਹਨਾ, ਗੱਲ ਵੀ ਚਰਚਾ ਵੀ ਹੋਈ ਸੀ, ਗੱਲਬਾਤ ਹੋਈ ਸੀ, ਕੋਈ ਸ਼ਰਤਾਂ ਰੱਖੀ ਸੀ ਅਕਾਲੀ ਦਲ ਕਿ ਤਾਂ ਜਿਹੜਾ ਬੀਜੇਪੀ ਨਾਲ ਗੱਠਜੋੜ ਨਹੀਂ ਹੋ ਸਕੇ।
ਆਹ ਸ਼ਰਤਾਂ ਸੀ ਜਿਹੜੀਆਂ ਤੁਹਾਡੇ ਕੋਲ ਅੱਗੇ ਰੱਖੀਆਂ ਨੇ, ਇਹ ਸ਼ਰਤਾਂ ਸੀ ਸਾਡੀਆਂ ਵੀ ਜੇ ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਆ ਚਾਹੁੰਦੇ ਹੋ ਤਾਂ ਇਸ ਇਹਨਾਂ ਮੁੱਦਿਆਂ ਤੇ ਹੋਊਗੀ, ਪਹਿਲਾਂ ਸਾਡੇ ਮੁੱਦੇ ਹੱਲ ਕਰੋ, ਫਿਰ ਅਸੀਂ ਇਹਦੇ ਬਾਰੇ ਸੋਚ ਸਕਦੇ ਹਾਂ। ਔਰ ਨੌ ਘੰਟੇ ਕੋਰ ਕਮੇਟੀ ਦੀ ਮੀਟਿੰਗ ਚੱਲੀ ਹੈ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਬੜੀ ਦ੍ਰਿੜਤਾ ਨਾਲ ਇਹ ਫੈਸਲਾ ਲਿਆ। ਮੈਂ ਇਸ ਗੱਲ ਦੀ ਸਮੁੱਚੀ ਕੋਰ ਕਮੇਟੀ ਨੂੰ ਵੀ ਔਰ ਪਾਰਟੀ ਪ੍ਰਧਾਨ ਸਾਹਿਬ ਨੂੰ ਵੀ ਵਧਾਈ ਦਿੰਦਾ।
ਹਮ ਸ਼੍ਰੋਮਣੀ ਅਕਾਲੀ ਦਲ ਬੇਅਦਬੀ ਕਰਕੇ ਕਾਫੀ ਘਿਰਿਆ ਨਾ, ਮੈਨੂੰ ਲੱਗਦਾ ਪਾਰਟੀ ਨੂੰ ਸ਼ਾਇਦ ਨੁਕਸਾਨ ਵੀ ਹੋਇਆ। ਅਗਰ ਅਕਾਲੀ ਦਲ ਨੂੰ ਮੌਕਾ ਮਿਲਦਾ ਹੈ ਸੱਤਾ ਕਾਬਜ਼ ਕਰਨ ਦਾ Punjab ਦੇ ਵਿੱਚ, ਬੇਅਦਬੀ ਦਾ ਮੁੱਦਾ ਹੱਲ ਹੋਊਗਾ? ਕੀ ਕਰੂਗਾ ਸ਼੍ਰੋਮਣੀ ਅਕਾਲੀ ਦਲ?
ਦੇਖੋ, ਬੇਅਦਬੀ ਸ਼੍ਰੋਮਣੀ ਅਕਾਲੀ ਦਲ ਨੇ ਕਰਵਾਈ ਨਹੀਂ, ਇਹ ਤੁਸੀਂ ਵੀ ਜਾਣਦੇ ਹੋ, ਸਾਰਾ ਸਿੱਖ ਜਗਤ ਵੀ ਜਾਣਦਾ। ਸਾਡੇ ਤੋਂ ਕਮੀ ਕੀ ਰਹੀ? ਪ੍ਰੋਪਰਲੀ ਜਿੰਨੀ ਲੋਕਾਂ ਦੀ ਉਮੀਦ ਹੁੰਦੀ ਹੈ ਇੱਕ ਪੰਥਕ ਸਰਕਾਰ ਤੋਂ ਕਿ ਇੱਕ ਪੰਥਕ ਸਰਕਾਰ ਹੈ, ਪੰਥਕ ਸਰਕਾਰ 'ਚ ਬੇਅਦਬੀਆਂ ਦਾ ਹੋਣਾ ਸਾਡੇ ਲਈ ਬੜੀ ਸ਼ਰਮਿੰਦਗੀ ਔਰ ਮੰਦਭਾਗੀ ਗੱਲ ਸੀ। ਸੋ ਉਸ ਕਰਕੇ ਸਾਡੇ ਨਾਲ ਆਪਦਿਆਂ ਨਾਲ ਜਿਵੇਂ ਸੱਜਣਾ ਨੇ ਕੋਈ ਕਹਿੰਦੇ ਨਾ ਫੁੱਲ ਮਾਰਿਆ ਉਹ ਚੁੱਭਦਾ ਹੁੰਦਾ, ਉਹ ਸਾਡੇ ਤੇ ਗਿਲਾ ਲੋਕਾਂ ਦਾ ਜਾਇਜ਼ ਸੀ ਔਰ ਇਸ ਕਰਕੇ ਲੋਕਾਂ ਨੇ ਸਾਨੂੰ ਸਜ਼ਾ ਦਿੱਤੀ ਕਿ ਦੁਸ਼ਮਣਾਂ ਨੇ ਤਾਂ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਕੀਤੀਆਂ, ਮਿੱਥ ਕੇ ਕੀਤੀ ਹੈ। ਕਾਂਗਰਸ ਨੇ ਬਲੂ ਸਟਾਰ ਆਪਰੇਸ਼ਨ ਕੀਤਾ, ਦਿੱਲੀ ਦੇ ਦੰਗੇ ਕਰਵਾਏ, ਲੋਕਾਂ ਨੇ ਉਹਨਾਂ ਨੂੰ ਦੁਸ਼ਮਣ ਜਮਾਤ ਗਿਣਦੇ ਸੀ, ਉਹਨਾਂ ਤੇ ਗਿਲਾ ਨਹੀਂ ਸੀ, ਸਾਡੇ ਤੇ ਗਿਲਾ ਸੀ। ਸੋ ਇਸ ਕਰਕੇ ਸਾਡੀ ਕਿਤੇ ਨਾ ਕਿਤੇ ਉਸ ਬਹੁਤ ਸੰਜੀਦਾ ਔਰ ਸਿੱਖ ਭਾਵਨਾ ਨਾਲ ਜੁੜੇ ਹੋਏ ਉਸ ਮਸਲੇ ਨੂੰ ਹੈਂਡਲ ਕਰਨ 'ਚ ਕਿਤੇ ਨਾ ਕਿਤੇ ਕਮੀ ਰਹੀ, ਪਰ ਅਸੀਂ ਉਸ ਲਈ ਗੁਰੂ ਮਹਾਰਾਜ ਤੋਂ ਨੱਕ ਰਗੜ ਕੇ ਮਾਫੀ ਵੀ ਮੰਗੀ, ਸੰਗਤ ਤੋਂ ਵੀ ਮਾਫੀ ਮੰਗੀ ਔਰ ਅਸੀਂ ਦੁਬਾਰਾ ਉਸ ਆਪਣੀਆਂ ਲੀਹਾਂ ਵੱਲ ਮੁੜੇ ਹਾਂ ਔਰ ਲੋਕ ਅੱਜ ਮਹਿਸੂਸ ਕਰਦੇ ਨੇ ਕਿ ਪੰਥਕ ਜਮਾਤ ਤੋਂ ਬਿਨਾਂ ਸਾਡਾ ਚਾਰਾ ਨਹੀਂ।
ਪਾਰਟੀ ਨੂੰ ਨੁਕਸਾਨ ਹੋਇਆ? ਹਮ ਝੂੰਦਾ ਸਾਹਿਬ, ਗ੍ਰਾਫ ਡਿੱਗ ਗਿਆ ਸੀਗਾ ਪਾਰਟੀ ਦਾ, ਦੋ ਹਜ਼ਾਰ ਬਾਈ ਦੀ ਗੱਲ ਕਰ ਲਈਏ ਨਾ, ਤੁਹਾਡੇ ਨਾਂ ਤੇ ਰਿਪੋਰਟ ਵੀ ਬਣੀ ਸੀਗੀ ਕਿ ਝੂੰਦਾ ਤੁਹਾਡੇ ਤੁਸੀਂ ਤੁਹਾਡੀ ਰਿਪੋਰਟ ਵੀ ਤੁਸੀਂ ਆਪਣੀ ਕਰਵਾਈ ਸੀ। ਤੁਸੀਂ ਗੱਲ ਖੁੱਲ੍ਹ ਕੇ ਕਹੀ ਸੀ ਕਿ ਪਾਰਟੀ ਨੂੰ ਜਿਹੜੇ ਲੁੱਟਣ ਵਾਲੇ ਹੈਗੇ ਨੇ ਉਹ ਮੋਹਰੀ ਹੈਗੇ ਨੇ, ਨਵਿਆਂ ਨੂੰ ਮੌਕਾ ਦੇਣਾ ਚਾਹੀਦਾ।
ਦੇਖੋ, ਕੋਈ ਜਦੋਂ ਤੁਸੀਂ ਰਾਜ ਸੱਤਾ 'ਚ ਆ ਜਾਂਦੇ ਹੋ, ਕਿਸੇ ਵੀ ਜਮਾਤ 'ਚ ਸਵਾਰਥੀ ਅਨਸਰ ਜਿਨ੍ਹਾਂ ਨੇ ਲਾਭ ਲੈਣੇ ਹੁੰਦੇ ਨੇ ਜਾਂ ਹੋਰ ਚੀਜ਼ਾਂ ਲੈਣੀਆਂ ਹੁੰਦੀਆਂ ਨੇ, ਉਹ ਕਿਤੇ ਨਾ ਕਿਤੇ ਆ ਜਾਂਦੇ ਨੇ। ਪਰ ਫਿਰ ਵੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਪਾਰਟੀ, ਇਹ ਪਾਰਟੀ ਬੜੇ ਕੁਰਬਾਨੀ ਔਰ ਤਿਆਗ ਵਾਲੇ ਲੋਕਾਂ ਦੀ ਪਾਰਟੀ ਸੀ। ਇਹਦੇ ਵਿੱਚ ਉਹ ਲੋਕ ਸੀ ਜਿਨ੍ਹਾਂ ਨੇ ਆਪੋ ਆਪਣਾ ਗਵਾਇਆ, ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚੀਆਂ, ਕੁਰਬਾਨੀਆਂ ਕੀਤੀਆਂ, ਸਾਰੀਆਂ ਜਾਇਦਾਦਾਂ ਕੁਰਕ ਕੁਰਕ ਕਰਵਾਈਆਂ।
ਹੂੰ
ਸੋ ਅਕਾਲੀ ਦਲ ਦਾ ਰੂਪ ਰਹਿਣਾ ਚਾਹੀਦਾ ਔਰ ਅੱਜ ਅਕਾਲੀ ਦਲ ਆਪਦੇ ਮੂਲ ਵੱਲ ਮੁੜਿਆ ਔਰ ਹੌਲੀ ਹੌਲੀ ਹੋਰ ਵਧੀਆ ਸੁਚੱਜੇ ਢੰਗ ਨਾਲ ਮੁੜਾਂਗੇ ਔਰ ਤੁਸੀਂ ਦੇਖੋਗੇ ਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਅਕਾਲੀ ਦਲ 'ਚ ਕਿਸੇ ਕਿਸਮ ਦੀ ਘਾਟ ਨਜ਼ਰ ਨਹੀਂ ਆਊਗੀ।
ਹੂੰ
ਔਰ
ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਵੀ ਸਵਾਲ ਉੱਠੇ ਸੀਗੇ, ਬਹੁਤ ਸਾਰੇ ਵੱਡੇ ਚਿਹਰੇ ਹੈਗੇ ਨੇ, ਭਾਵੇਂ ਬੀਬੀ ਜਗੀਰ ਕੌਰ ਦੀ ਗੱਲ ਕਰ ਲਈ, ਢੀਂਡਸਾ ਸਾਹਿਬ ਦੀ ਗੱਲ ਕਰ ਲਈ, ਤਾਂ ਵੱਖ ਹੋ ਗਏ ਸੀਗੇ ਉਸ ਸਮੇਂ। ਉਹ ਕੀ ਮੰਨਦੇ ਹੋ ਤੁਸੀਂ, ਉਹਦੇ ਚ ਕੀ ਕਾਰਨਾਂ ਕਰਕੇ ਜਿਹੜੀ ਹੈ ਉਹ ਜਿਹੜੀ ਨਾਰਾਜ਼ਗੀ ਜਿਹੜੀ ਵੱਧ ਗਈ ਸੀ ਪਾਰਟੀ ਦੇ ਵਿੱਚ?
ਚਲੋ, ਇਹਦਾ ਜਵਾਬ ਤਾਂ ਉਹੀ ਦੇ ਸਕਦੇ ਨੇ ਜਿਹੜੇ ਵੱਖ ਹੋਏ ਸੀ, ਵੀ ਉਹਨਾਂ ਦੇ ਕੀ ਕਾਰਨ ਸੀ ਤੇ ਕੀ ਉਹਨਾਂ ਦੇ ਹੁਣ ਹੱਲ ਹੋਏ, ਉਹਦਾ ਜਵਾਬ ਤਾਂ ਉਹੀ ਬਿਹਤਰ ਦੇ ਸਕਦੇ।
ਢੀਂਡਸਾ ਸਾਹਿਬ ਦੀ ਗੱਲ ਹੋਈ ਸੀ ਕਿ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜੀ ਹੈ ਟਿਕਟ ਦਿੱਤੀ ਜਾ ਸਕਦੀ ਹੈ ਨਾ, ਚਰਚਾ ਵਿੱਚ ਜਦੋਂ ਰਲੇਵਾਂ ਦੁਬਾਰੇ ਹੋਇਆ ਸੀਗਾ ਅਕਾਲੀ ਦਲ ਸੰਯੁਕਤ ਨਾਲ, ਜਾਂ ਅਸੀਂ ਢੀਂਡਸਾ ਪਰਿਵਾਰ ਅਕਾਲੀ ਦਲ ਦੇ ਵਿੱਚ ਆਏ ਸੀ, ਚਰਚਾ ਸੀ, ਕਿਆਸ ਰਾਈਆਂ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜੀ ਟਿਕਟ ਦਿੱਤੀ ਜਾ ਸਕਦੀ, ਤਾਂ ਉਹਨਾਂ ਦੀ ਨਾਰਾਜ਼ਗੀ ਵੀ ਜੱਗ ਜ਼ਾਹਰ ਹੋਈ ਸੀ। ਤੁਹਾਨੂੰ ਇੱਕਦਮ ਟਿਕਟ ਦੇਣਾ ਨਾ, ਸੁਖਬੀਰ ਸਿੰਘ ਬਾਦਲ ਨੇ ਤੁਹਾਡੇ ਤੇ ਭਰੋਸਾ ਵੀ ਕੀਤਾ, ਕੋਈ ਗੱਲਬਾਤ ਹੋਈ ਸੀਗੀ ਇਸ ਸੰਬੰਧੀ ਕਿ ਤੁਹਾਨੂੰ ਟਿਕਟ ਦੇਣੀ ਹੈ ਜਾਂ ਉਹਨਾਂ ਦੀ ਟਿਕਟ ਨੂੰ ਕੱਟਣਾ ਹੈ ਜਾਂ ਜੋ ਵੀ?
ਨਹੀਂ, ਦੇਖੋ, ਢੀਂਡਸਾ ਸਾਹਿਬ ਔਰ ਢੀਂਡਸਾ ਪਰਿਵਾਰ ਪੰਥ ਔਰ Punjab ਦੇ ਵਡੇਰੇ ਹਿੱਤਾਂ ਲਈ ਉਹਨਾਂ ਨੇ ਅਕਾਲੀ ਦਲ ਇਕੱਠਾ ਕੀਤਾ, ਉਹਨਾਂ ਦਾ ਧੰਨਵਾਦ ਵੀ ਹੈ। ਸੋ ਚੰਗਾ ਕਦਮ ਉਹਨਾਂ ਨੇ ਪਾਰਟੀ ਔਰ ਪੰਥ ਦੇ ਬਿਹਤਰੀ ਲਈ ਚੁੱਕਿਆ ਸੀ, ਪਰ ਕੋਈ ਉਹਨਾਂ ਨੇ ਨਾ ਤਾਂ ਕੋਈ ਸ਼ਰਤ ਰੱਖੀ ਸੀ ਔਰ ਨਾ ਮੇਰਾ ਖਿਆਲ ਹੈ ਕੋਈ ਇਸ ਤਰ੍ਹਾਂ ਦੀ ਗੱਲ ਕੋਈ ਹੋਈ ਸੀ ਪਹਿਲਾਂ। ਸੋ ਸਾਨੂੰ ਤਾਂ ਪਾਰਟੀ ਪ੍ਰਧਾਨ ਸਾਹਿਬ ਨੇ ਇਹ ਹੁਕਮ ਕੀਤਾ ਕਿ ਤੁਸੀਂ ਚੋਣ ਲੜਨੀ ਹੈ ਔਰ ਅਸੀਂ ਪੂਰੀ ਤਨਦੇਹੀ ਨਾਲ ਚੋਣ ਲੜ ਰਹੇ ਹਾਂ। ਔਰ ਮੇਰਾ ਖਿਆਲ ਹੈ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਇੱਕ ਇੰਟਰਵਿਊ 'ਚ ਸਾਰੀਆਂ ਗੱਲਾਂ ਕਲੀਅਰ ਕਰ ਦਿੱਤੀਆਂ ਨੇ। ਸੋ ਮੇਰਾ ਖਿਆਲ ਉਹਦੇ ਤੇ ਕੋਈ ਦੁਬਾਰਾ ਚਰਚਾ ਜਾਂ ਵਾਦ ਵਿਵਾਦ ਵਾਲੀ ਗੱਲ ਕੋਈ ਹੁਣ ਹੈ ਨਹੀਂ।
ਆਮ ਆਦਮੀ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦੀ ਗੱਲ ਕਰਦੀ ਹੈ ਕਿ ਤੇਰਾਂ ਦੇ ਤੇਰਾਂ ਸੀਟਾਂ ਸਾਡੇ ਹਿੱਸੇ ਆਉਣਗੀਆਂ।
ਆਮ ਆਦਮੀ ਪਾਰਟੀ ਦੀ ਝੂਠ ਦਾ ਪੁਲੰਦਾ, ਕੂੜ ਪ੍ਰਚਾਰ ਦੀ ਰਾਜਨੀਤੀ ਹੈ ਸਾਰੀ ਇਹਨਾਂ ਦੀ, ਸਾਰਾ ਡਰਾਮਾ ਔਰ ਤਮਾਸ਼ੇ ਦੀ ਇਹ ਸਰਕਾਰ ਆ। ਨਾ ਤਾਂ ਲੋਕਾਂ ਨੂੰ ਕੁਝ ਮਿਲਿਆ ਇਸ ਸਰਕਾਰ ਤੋਂ, ਨਾ ਇਹਨਾਂ ਨੇ ਕੋਈ ਵਾਅਦੇ ਕੀਤੇ। Punjab ਨੂੰ ਕਿੱਥੇ ਧੱਕਤਾ ਇਹਨਾਂ ਨੇ, ਕਰਜ਼ਾ ਚਾੜਤਾ, ਆਪਦੇ ਕੂੜ ਪ੍ਰਚਾਰ ਤੇ ਕਿੱਕਰਾਂ ਦੇ ਬੋਰਡ ਟੰਗੇ ਪਏ ਨੇ। ਇੰਨਾ ਪੈਸਾ Punjab ਦਾ ਬਰਬਾਦ ਕੀਤਾ ਜਾ ਰਿਹਾ ਔਰ ਲੋਕ ਅੱਜ ਸਮਝ ਗਏ Punjab ਦੇ। ਸੋ ਇਸ ਕਰਕੇ ਇਹਨਾਂ ਨੂੰ ਕੁਝ ਨਹੀਂ ਧਰਿਆ ਪਿਆ। ਇਹ ਤੇਰਾਂ ਜ਼ੀਰੋ ਦੀ ਗੱਲ ਕਰਦੇ ਨੇ, ਸਾਨੂੰ ਐਂ ਲੱਗਦਾ ਜ਼ੀਰੋ ਤੇਰਾਂ ਹੋਊ, ਪੁੱਠਾ ਕੰਮ ਹੋਊਗਾ। ਇਹਨਾਂ ਨੂੰ ਕੋਈ ਸੀਟ Punjab 'ਚ ਆਉਣੀ ਨਹੀਂ। Punjab ਦੇ ਲੋਕ ਇਹਨਾਂ ਤੋਂ ਬਿਲਕੁਲ ਨਿਰਾਸ਼ ਨੇ। ਇਹਨਾਂ ਨੇ ਪੰਥਕ ਮਸਲੇ ਵੀ ਉਲਝਾਏ ਨੇ, ਆ ਐਨ ਐਸ ਏ ਲਾਏ ਝੂਠੇ ਨੌਜਵਾਨਾਂ ਤੇ, ਇਹਨਾਂ ਨੇ ਬੇਰੁਜ਼ਗਾਰੀ ਵਾਲੀਆਂ ਗੱਲਾਂ ਵੀ ਨੌਜਵਾਨਾਂ ਨਾਲ ਕੀਤੀਆਂ, ਬੀਬੀਆਂ ਨਾਲ ਹਜ਼ਾਰ ਰੁਪਏ ਦਾ ਵਾਅਦਾ ਕੀਤਾ। ਇਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ Punjab ਨਾਲ, ਐਮ ਐਸ ਪੀ ਦੀ ਗੱਲ ਕੀਤੀ ਬਾਈ ਫਸਲਾਂ ਦੇ ਮੁੱਖ ਮੰਤਰੀ ਸਾਹਿਬ ਨੇ, ਕਿਹੜੀ ਗੱਲ ਕੀਤੀ ਇਹਨਾਂ ਨੇ? ਸੋ ਅੱਜ ਲੋਕ ਮਹਿਸੂਸ ਕਰਦੇ ਨੇ ਕਿ ਇਹ ਬਿਲਕੁਲ Punjab ਗੁੰਮਰਾਹ ਹੋ ਗਿਆ ਔਰ ਦੁਬਾਰਾ Punjab ਧੋਖਾ ਨਹੀਂ ਖਾਊਗਾ।
ਮੁਕਾਬਲੇ ਦੇ ਵਿੱਚ ਝੂੰਦਾ ਸਾਹਿਬ ਕਿਸ ਨੂੰ ਮੰਨਦੇ ਤੁਸੀਂ? ਸੁਖਪਾਲ ਸਿੰਘ ਖਹਿਰਾ, ਉਹ ਵੀ ਵਿਧਾਇਕ ਵੀ ਰਹੇ ਨੇ, ਦੋ ਤਿੰਨ ਵਾਰ ਵਿਧਾਇਕ ਰਹੇ ਨੇ, ਵੱਡਾ ਚਿਹਰਾ ਹੈਗੇ ਨੇ। ਮੁਕਾਬਲੇ 'ਚ ਤੁਸੀਂ ਕਿਸ ਨੂੰ ਮੰਨਦੇ ਹੋ ਸੰਗਰੂਰ 'ਚ?
ਦੇਖੋ, ਮੁਕਾਬਲਾ ਤਾਂ ਲੋਕ ਤੈਅ ਕਰਨਗੇ, ਹਫ਼ਤੇ ਦਸ ਦਿਨ ਬਾਅਦ ਪਤਾ ਲੱਗੂਗਾ। ਪਰ ਤੁਹਾਨੂੰ ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ ਕਿ ਅਕਾਲੀ ਦਲ ਵਰਸਸ ਹੋਊਗਾ ਕਿਸੇ ਦਾ ਹੋਵੇ, ਸੁਖਪਾਲ ਸਿੰਘ ਖਹਿਰਾ ਸਾਹਿਬ ਚਿਹਰਾ ਚਿਹਰਾ ਕਿਵੇਂ ਵੱਡਾ ਕਿਹਨੇ ਬਣਾਇਆ ਇਹ ਤਾਂ ਮੈਂ ਨਹੀਂ ਜਾਣਦਾ। ਨਾ ਤਾਂ ਉਹਨਾਂ ਦੀ ਪੰਥ ਔਰ Punjab ਲਈ ਕੋਈ ਦੇਣ ਹੈ, ਕੋਈ ਕੁਰਬਾਨੀ ਹੈ ਉਹਨਾਂ ਦੀ, ਕੋਈ ਸੰਗਰੂਰ ਲਈ ਦੇਣ ਹੈ ਉਹਨਾਂ ਦੀ ਵੱਖਰੇ ਕਿਸਮ ਦੀ ਵੀ ਸੰਗਰੂਰ ਲਈ ਉਹਨਾਂ ਨੇ ਕੋਈ ਕੰਮ ਕੀਤਾ, ਕੋਈ ਕੀ ਦੇਣ ਕੀ ਹੈ? ਇੱਕ ਸੋਸ਼ਲ ਮੀਡੀਆ ਪ੍ਰੋਜੈਕਸ਼ਨ ਹੈ, ਪੰਜਵੀਂ ਪਾਰਟੀ ਹੈ ਉਹਨਾਂ ਦੀ, ਕੋਈ ਸਿਧਾਂਤ ਹੈ? ਕਿਸੇ ਸਿਧਾਂਤ ਤੇ ਪਹਿਰਾ ਦੇ ਰਹੇ ਨੇ ਉਹ ਵੀ ਇੱਕ ਫਲਸਫੇ ਤੇ ਇੱਕ ਆਈਡੀਓਲੋਜੀ ਤੇ ਕੰਮ ਕਰ ਰਹੇ ਨੇ, ਉਹਦੇ ਲਈ ਕੰਮ ਕਰ ਰਹੇ ਨੇ, ਉਹਦਾ ਕਿਤੋਂ ਮਿਲ ਜਾਵੇ। ਇਹ ਇਹ ਲੀਡਰ ਦਾ ਕੰਮ ਨਹੀਂ ਹੁੰਦਾ। ਲੀਡਰ ਨੂੰ ਇੱਕ ਸਿਧਾਂਤ, ਇੱਕ ਫਿਲਾਸਫੀ, ਇੱਕ ਫਲਸਫੇ ਤੇ ਚੱਲਣਾ ਚਾਹੀਦਾ, ਜਿਹੜਾ ਵੀ ਚੰਗਾ ਲੱਗਦਾ ਤੁਹਾਨੂੰ। ਪਰ ਇਹਦਾ ਨਹੀਂ ਵੀ ਕਦੇ ਆਪਾਂ ਅਕਾਲੀ, ਕਦੇ ਕਾਂਗਰਸੀ, ਕਦੇ ਆਮ ਆਦਮੀ, ਕਦੇ ਪੀਡੀਐਫ ਬਣਾ ਲਿਆ, ਕਦੇ ਫਿਰ ਕਾਂਗਰਸ। ਇੱਥੋਂ ਆਪਾਂ ਕੀ ਉਮੀਦ ਰੱਖਾਂਗੇ? ਇਹ ਤਾਂ ਅਸੀਂ ਆਪਾਂ ਉਹਦੇ ਲਈ ਲੜ ਰਹੇ ਹਾਂ, ਅਸੀਂ Punjab ਲਈ ਨਹੀਂ ਲੜ ਰਹੇ। Punjab ਲਈ ਤਾਂ ਡਰਾਮਾ ਹੋ ਰਿਹਾ।
ਅਗਰ ਸੰਗਰੂਰ ਦੇ ਲੋਕ ਇਕਬਾਲ ਸਿੰਘ ਝੂੰਦਾ ਨੂੰ ਜਿਤਾਉਂਦੇ ਨੇ ਤਾਂ ਕਿਹੜੇ ਮੁੱਦੇ ਖਾਸ ਤੌਰ ਤੇ ਸੰਸਦ ਵਿੱਚ ਚੱਕੇ ਜਾਣਗੇ Punjab ਦੇ?
ਦੇਖੋ, ਮੈਂ ਸਮੁੱਚੇ ਹਲਕਾ ਨਿਵਾਸੀਆਂ ਨੂੰ ਇੱਕ ਅਪੀਲ ਕਰਦਾ, ਬੇਨਤੀ ਕਰਦਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਸਾਡਾ ਏਜੰਡਾ ਪੰਥ ਔਰ Punjab ਹੈ। Punjab ਦਾ ਔਰ ਪੰਥ ਦਾ ਜਿਹੜਾ ਦਰਦ ਹੈ, ਜਿਹੜਾ ਦੁਖਾਂਤ ਹੈ, ਜੋ ਸਾਡੇ ਨਾਲ ਵਧੀਕੀਆਂ ਹੋਈਆਂ ਨੇ ਜਾਂ ਹੋ ਰਹੀਆਂ ਨੇ, ਉਹ ਸਾਰੀਆਂ ਪਾਰਲੀਮੈਂਟ ਵਿੱਚ ਬੇਖੌਫ ਹੋ ਕੇ ਬੁਲੰਦ ਆਵਾਜ਼ ਨਾਲ ਉਠਾਵਾਂਗੇ। ਕੁਝ ਮਸਲੇ Punjab ਦੇ ਨੇ, ਸਾਡੇ ਫੈਡਰਲ ਢਾਂਚੇ ਦੇ ਨੇ, ਸਾਡੇ ਪਾਣੀਆਂ ਦੇ ਨੇ, ਸਾਡੀ ਰਾਜਧਾਨੀ ਦੇ ਨੇ, ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦੇ ਨੇ। ਕੁਝ ਮਸਲੇ ਉਹ ਨੇ ਜਿਨ੍ਹਾਂ ਤੇ ਅਸੀਂ ਸਮਝੌਤਾ ਤੋੜਿਆ ਬੀਜੇਪੀ ਨਾਲ। ਕੁਝ ਮਸਲੇ ਹਲਕੇ ਦੇ ਵੀ ਨੇ, ਇਲਾਕੇ ਦੇ ਨੇ, ਜਿਵੇਂ ਹੜ੍ਹਾਂ ਦਾ ਮਸਲਾ ਸਾਡਾ ਮੂਣਕ ਵਾਲੀ ਸਾਈਡ ਦਾ। ਹਰ ਸਾਲ ਘੱਗਰ ਦਰਿਆ ਜਿਹੜਾ ਹੈ, ਹਜ਼ਾਰਾਂ ਲੱਖਾਂ ਏਕੜ ਫਸਲ ਹੈ ਜਿਹੜੀ ਬਰਬਾਦ ਹੋ ਜਾਂਦੀ ਹੈ ਦੋ ਤਿੰਨ ਸਾਲਾਂ ਬਾਅਦ, ਉਹ ਲੋਕ ਉੱਜੜ ਜਾਂਦੇ ਨੇ, ਉਹਨੂੰ ਕੋਈ ਵੀ ਉਹਦਾ ਹੱਲ ਨਹੀਂ ਕਰ ਸਕਿਆ। ਉਹ ਸਾਡੀ ਪ੍ਰਾਇਓਰਟੀ ਹੋਊਗੀ। ਇਸ ਤੋਂ ਬਿਨਾਂ ਸਾਡੇ ਹੈਲਥ ਦੇ ਮਸਲੇ ਨੇ, ਇਸ ਇਲਾਕੇ ਦੀ ਐਜੂਕੇਸ਼ਨ ਦਾ ਮਸਲਾ। ਸੋ ਸਾਰੀਆਂ ਚੀਜ਼ਾਂ ਜੋ ਜੋ Punjab ਦਾ ਦਰਦ ਹੈ, ਉਹਨੂੰ ਬੜੇ ਚੰਗੇ ਔਰ ਸੁਚੱਜੇ ਢੰਗ ਨਾਲ ਨੁਮਾਇੰਦਗੀ ਹੈ ਜਿਹੜੀ ਪਾਰਲੀਮੈਂਟ ਵਿੱਚ ਕਰਾਂਗੇ ਔਰ ਸਾਡੀ ਕੋਸ਼ਿਸ਼ ਹੋਊ ਕਿ ਉਹਨਾਂ ਨੂੰ ਹੱਲ ਕਰਨ ਵਿੱਚ ਕਾਮਯਾਬ ਹੋਈਏ।
ਆਖਰੀ ਸਵਾਲ ਕਰੂੰਗੀ, ਕਿੰਨੀਆਂ ਸੀਟਾਂ ਤੁਹਾਨੂੰ ਕੌਨਫੀਡੈਂਟ ਹੈਗੀਆਂ ਤੁਸੀਂ ਕਿ ਤੁਹਾਨੂੰ ਆ ਸਕਦੀਆਂ ਨੇ?
ਦੇਖੋ, ਸੀਟਾਂ ਹਰ ਪਾਰਟੀ ਉਮੀਦ ਰੱਖਦੀ ਹੈ ਕਿ ਅਸੀਂ ਵੋਟਾਂ ਨੇ ਜਿਹੜੀਆਂ ਵੱਧ ਤੋਂ ਵੱਧ ਸੀਟਾਂ 'ਚ ਕਨਵਰਟ ਹੋਣ। ਸੋ ਮੈਂ ਤੁਹਾਨੂੰ ਇੱਕ ਜ਼ਰੂਰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਕਾਲੀ ਦਲ ਬਾਕੀ ਪਾਰਟੀਆਂ ਨਾਲੋਂ ਅਕਾਲੀ ਦਲ ਦੀ ਇਸ ਵਾਰ ਕਾਰਗੁਜ਼ਾਰੀ ਬਿਹਤਰ ਹੋਊਗੀ। ਉਹਦੇ ਕਾਰਨ ਨੇ ਕਿ ਅੱਜ ਕਿਸਾਨ ਵੀ ਮਹਿਸੂਸ ਕਰਦਾ ਕਿ ਜੋ ਕਿਸਾਨੀ ਲਈ ਕੀਤਾ ਉਹ ਵੀ ਅਕਾਲੀ ਸਰਕਾਰ ਨੇ ਕੀਤਾ। ਇਹਨਾਂ ਦੋਨੋਂ ਸਰਕਾਰਾਂ ਨੇ ਕੀ ਕੀਤਾ ਕਿਸਾਨੀ ਲਈ, ਤੁਸੀਂ ਦੱਸੋ? ਇਹ ਵਾਅਦੇ ਕਰਕੇ ਮੁੱਕਰ ਗਏ। ਕੋਈ ਕਿਤੇ ਕੋਈ ਗੱਲ, ਅੱਜ ਕਿਸਾਨ ਕਿਸੇ ਕਿਸਾਨ ਨੂੰ ਆਹ ਸੱਤਾਂ ਸਾਲਾਂ 'ਚ ਨਾ ਕਾਂਗਰਸ ਦੇ ਨਾ ਝਾੜੂ ਵਾਲੇ ਦੋ ਸਾਲਾਂ 'ਚ ਇੱਕ ਕਨੈਕਸ਼ਨ ਨਹੀਂ ਮਿਲਿਆ ਕਿਸੇ ਨੂੰ। ਅੱਜ ਕਨੈਕਸ਼ਨ ਜੇ ਕਿਸੇ ਨੇ ਲੈਣਾ, ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਈਆ ਲੱਗ ਰਿਹਾ, ਲੋਕ ਲੈ ਰਹੇ ਨੇ। ਅਕਾਲੀ ਦਲ ਨੇ ਬਿਨਾਂ ਕਿਸੇ ਝਿਜਕ ਤੋਂ ਲੱਖਾਂ ਕਨੈਕਸ਼ਨ ਵੰਡੇ ਨੇ Punjab 'ਚ। ਸੋ ਅਕਾਲੀ ਦਲ ਦਾ ਕੰਮ ਕਰਨ ਦਾ ਲੋਕ ਹਿਤੈਸ਼ੀ, ਕਿਸਾਨ ਹਿਤੈਸ਼ੀ ਸੀ ਸਾਰਾ ਕੰਮ। ਅੱਜ ਨਹੀਂ, ਅੱਜ ਡਰਾਮਾ ਹੋ ਰਿਹਾ। ਮੰਡੀਆਂ ਜਾਓ ਤੁਸੀਂ, ਮੈਂ ਪਰਸੋਂ ਸੁਨਾਮ ਮੰਡੀ 'ਚ ਗਿਆ, ਦਸ ਦਸ ਦਿਨ ਦੇ ਕਿਸਾਨ ਮੰਡੀਆਂ 'ਚ ਰੁਲ ਰਹੇ ਨੇ, ਫਸਲ ਨਹੀਂ ਵਿਕ ਰਹੀ। ਮੁੱਖ ਮੰਤਰੀ ਸਾਹਿਬ ਬਾਹਰਲੀਆਂ ਸਟੇਟਾਂ 'ਚ ਪ੍ਰਚਾਰ ਕਰ ਰਹੇ ਨੇ। ਉਹ ਤੁਹਾਡੀ ਸਟੇ ਸਟੇਟ 'ਚ ਫਸਲ ਦਾ ਸੀਜ਼ਨ ਹੈ, ਤੁਸੀਂ ਬਾਹਰਲੀਆਂ ਸਟੇਟਾਂ 'ਚ ਤੁਰੇ ਫਿਰਦੇ ਹੋ, ਅਫਸਰ ਤੁਹਾਡੇ ਕੋਈ ਕੰਮ ਨਹੀਂ ਕਰ ਰਹੇ, ਪ੍ਰਸ਼ਾਸਨ ਨੂੰ ਧਿਆਨ ਨਹੀਂ ਹੈ।
ਉਹ ਕਹਿੰਦੇ ਸਾਡੇ ਮੰਤਰੀ ਜਾ ਰਹੇ, ਕਹਿੰਦੇ ਮੰਡੀਆਂ ਦਾ ਦੌਰਾ ਕੀਤਾ ਜਾ ਰਿਹਾ, ਕਹਿੰਦੇ ਲਿਫਟਿੰਗ ਵੀ ਸਹੀ ਹੋ ਰਹੀ ਹੈ, ਕਹਿੰਦੇ ਸਾਰਾ ਕੁਝ ਪ੍ਰਬੰਧ ਸਹੀ ਹੈ ਕਹਿੰਦੇ ਦਾਣਾ ਮੰਡੀਆਂ ਦਾ।
ਦੇਖੋ, ਸਰਕਾਰ ਨੇ ਕਹਿਣਾ ਹੁੰਦਾ, ਤੁਸੀਂ ਮੰਡੀਆਂ ਜਾ ਕੇ ਪੁੱਛੋ, ਨਾ ਤਾਂ ਆੜ੍ਹਤੀਏ ਸੈਟੀਸਫਾਈਡ ਨੇ, ਮਜ਼ਦੂਰ ਹੜਤਾਲ ਤੇ ਗਏ ਹੋਏ ਸੀ, ਕਿਸਾਨ ਦਸ ਦਸ ਦਿਨ ਦੇ ਬੈਠੇ ਨੇ। ਸੈਲੋਆਂ ਚਲੇ ਜਾਓ, ਜਿੱਥੇ ਲੱਗ ਰਹੀ ਹੈ ਕਣਕ, ਉੱਥੋਂ ਮੋੜੀ ਜਾਂਦੇ ਨੇ। ਸੋ ਜਿਹੜਾ ਕਿਸਾਨ ਸੰਘਰਸ਼ ਕਰ ਰਹੇ ਨੇ, ਜਿਹੜੀ ਕੇਂਦਰ ਦੀ ਨੀਤੀ ਹੈ ਪ੍ਰਾਈਵੇਟਾਈਜੇਸ਼ਨ ਦੀ, ਉਹਦਾ ਇੱਕ ਮੋਢਾ ਮੁੱਢ ਵੱਝਿਆ ਜਾ ਰਿਹਾ। ਸੈਲੋਆਂ ਨਹੀਂ, ਉੱਥੋਂ ਫਸਲ ਮੋੜੀ ਜਾਂਦੀ ਹੈ, ਫਿਰ ਆੜ੍ਹਤੀਏ ਟੱਕਰਾਂ ਟੁੱਕਰਾਂ ਮਾਰ ਕੇ ਉੱਥੇ ਲਵਾਉਂਦੇ ਨੇ, ਉਹ ਖਰਚੇ ਉਹਨਾਂ ਨੂੰ ਵੱਧ ਘੱਟ ਪੈ ਰਹੇ ਨੇ। ਮੰਡੀਆਂ ਨੂੰ ਫੇਲ ਕਰਨ ਦੀ ਇੱਕ ਸਾਜ਼ਿਸ਼ ਹੈ ਜਿਹਦੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹਿੱਸਾ ਬਣੀ ਹੈ। ਸੋ ਇਹ ਹਾਲਾਤ ਨੇ Punjab ਦੇ, ਇਹਨਾਂ ਦੇ ਕਹਿਣ ਦੀ ਗੱਲ ਨਹੀਂ, ਇਹਦਾ ਜਵਾਬ ਲੋਕ ਵੋਟਾਂ 'ਚ ਦੇਣਗੇ।
ਜਦੋਂ ਸਭ ਇੱਕ ਪਾਰਟੀ ਜੈਸੇ ਮੰਨਣਾ ਹੋਵੇ ਕਿ ਅਕਾਲੀ ਦਲ ਦਾ ਇੱਕ ਪਾਰਟੀ ਕਿਹੜੀ ਤੁਹਾਨੂੰ ਲੱਗਦੀ ਹੈ ਵੀ ਜਿਹਦੇ ਨਾਲ ਤੁਹਾਡਾ ਮੁਕਾਬਲਾ ਹੋਊਗਾ?
ਵੱਖ-ਵੱਖ ਹਲਕਿਆਂ 'ਚ ਵੱਖਰੇ ਵੱਖਰੇ ਕਿਸਮ ਦੇ ਮੁਕਾਬਲੇ ਹੋਣਗੇ, ਕਿਤੇ ਕਿਸੇ ਪਾਰਟੀ ਨਾਲ ਹੋਊਗਾ, ਕਿਤੇ ਕਿਸੇ ਪਾਰਟੀ ਨਾਲ ਹੋਊਗਾ, ਪਰ ਅਕਾਲੀ ਦਲ ਹਰ ਥਾਂ ਤੇ ਮੁਕਾਬਲੇ 'ਚ ਹੋਊਗਾ। ਇਹ ਮੈਂ ਤੁਹਾਨੂੰ ਭਰੋਸੇ ਨਾਲ ਕਹਿਣਾ ਚਾਹੁੰਦਾ।
ਧੰਨਵਾਦ ਕਰ।
Thank you ਬੀਬਾ ਜੀ, ਬਹੁਤ ਬਹੁਤ ਮਿਹਰਬਾਨੀ।
ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ, ਸੰਗਰੂਰ ਤੋਂ ਉਮੀਦਵਾਰ ਹੈਗੇ ਨੇ ਇਕਬਾਲ ਸਿੰਘ ਝੂੰਦਾ, ਤਾਂ ਕਹਿ ਰਹੇ ਨੇ ਕਿ ਜੇਕਰ ਸੰਗਰੂਰ ਦੇ ਲੋਕ ਮੈਨੂੰ ਵੋਟ ਪਾਉਂਦੇ ਨੇ, ਜੇਕਰ ਸੰਗਰੂਰ ਦੇ ਲੋਕ ਮੇਰੇ ਤੇ ਭਰੋਸਾ ਕਰਦੇ ਨੇ, ਮੈਨੂੰ ਜਿਤਾਉਂਦੇ ਨੇ, ਤਾਂ ਸੰਸਦ ਦੇ ਵਿੱਚ ਜਾ ਕੇ ਪਹਿਲ ਦੇ ਆਧਾਰ ਤੇ Punjab ਦੇ ਮੁੱਦੇ ਉਠਾਏ ਜਾਣਗੇ।